ਧੰਨ ਮੇਰੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਕਹਿੰਦੇ ਜਿੰਨੇ ਗੁਰਦੁਆਰੇ ਐ ਜਾਂ ਸੰਗਤ ਨੇ ਜਾਂ ਮਹਾਂਪੁਰਖਾਂ ਨੇ ਬਣਾਏ, ਆਪਣੇ ਕੋਲ ਇੱਕੋ ਇਹੋ ਜਿਹਾ ਇੱਕ ਸਥਾਨ ਹੈ ਸ੍ਰੀ ਹਰਿਮੰਦਰ ਸਾਹਿਬ, ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਦੇ ਹੱਥਾਂ ਨਾਲ ਤਿਆਰ ਕੀਤਾ। ਆਖੋ ਸਤਿਨਾਮ। ਦੁਨੀਆ ਦਾ ਇੱਕੋ ਮੰਦਰ ਹੈ ਸ੍ਰੀ ਹਰਿਮੰਦਰ ਸਾਹਿਬ, ਜਿਸ ਹਰਿਮੰਦਰ ਸਾਹਿਬ ਦੀਆਂ ਪੌੜੀਆਂ ਉਤਰ ਕੇ ਦਰਸ਼ਨ ਕਰੀਦੇ, ਨਹੀਂ ਤੇ ਜਿੰਨੇ ਮੰਦਰ ਹੈ ਪੌੜੀਆਂ ਚੜ੍ਹ ਕੇ ਜਾਈਦਾ। ਖਾਸੀਅਤ ਹੈ ਕੋਈ। ਦੁਨੀਆ ਦਾ ਇੱਕੋ ਹੀ ਮੰਦਰ ਸ੍ਰੀ ਹਰਿਮੰਦਰ ਸਾਹਿਬ ਹੈ ਜਿੱਥੇ ਲੋਕੀ ਪਤਾਸੇ ਚੜਾਉਂਦੇ, ਰੁਮਾਲੇ ਚੜਾਉਂਦੇ, ਸੋਨਾ ਚੰਦੀ ਚੜਾਉਂਦੇ, ਪਰ ਇੱਕੋ ਮੰਦਰ ਹੈ ਜਿਹਦਾ ਨਾਂ ਸ੍ਰੀ ਹਰਿਮੰਦਰ ਹੈ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਨੇ ਆਪਣਾ ਸਿਰ ਚੜਾਇਆ। ਆਖੋ ਸਤਿਨਾਮ। ਕਿੱਡੀ ਵੱਡੀ ਮਹਿਮਾ ਮਹਾਰਾਜ ਦੇ ਘਰ ਦੀ ਹੈ। ਇਸ ਘਰ ਨੂੰ ਚਾਰ ਦਰਵਾਜ਼ੇ ਹੈ, ਆਉਣ ਲਈ ਤੇ ਜਾਣ ਲਈ ਇੱਕੋ ਹੀ ਹੈ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ, ਉਪਦੇਸ਼। ਇਹ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦਾ ਵੱਡਾ ਕਾਰਨ ਪਹਿਲਾ ਕਿ ਮਹਾਰਾਜ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਸਾਜਤਾ ਔਰ ਉਹਦੇ ਚਾਰ ਦਰਵਾਜ਼ੇ ਰੱਖੇ ਵੀ ਇੱਥੇ ਚਾਰ ਹੀ ਵਰਨ ਇਕੱਠੇ ਆਉਣ। ਵਿਦਵਾਨ ਕਹਿੰਦਾ, ਜਹਾਂ ਹਿੰਦੂ ਕੋ ਅੰਦਰ ਜਾਤੇ ਹੁਏ ਦੇਖਾ, ਮੁਸਲਮਾਨ ਕੋ ਬਾਹਰ ਆਤੇ ਹੁਏ, ਬੋਲੋ ਮੁਸਲਮਾਨ ਕੋ ਬਾਹਰ, ਸਿੱਖੋਂ ਕੋ ਗੁਰਬਾਣੀ ਗਾਤੇ ਹੁਏ ਦੇਖਾ, ਸ਼ੂਦਰ ਕੋ ਹਲਵਾ ਖਾਤੇ ਹੁਏ। ਲੋਕੀ ਕਹਿੰਦੇ ਤੂੰ ਮਜਬੀ ਆ, ਛੀਂਬਾ ਝੀਰ ਨਾਈ ਆ, ਜਾ ਚਲੇ ਜਾ ਥੱਲੇ। ਦੁਨੀਆ ਦੇ ਕੁਝ ਐਸੇ ਮੰਦਰ, ਐਸੇ ਸਥਾਨ ਨੇ ਜਿੱਥੇ ਜਾਤ ਪਾਤ ਦਾ ਮੰਨਿਆ ਜਾਂਦਾ। ਅੱਜ ਸਾਡੇ 'ਚ ਵੀ ਇਹ ਬਿਮਾਰੀ ਆਣ ਵੜੀ, ਆਖੋ ਵਾਹਿਗੁਰੂ। ਅਸੀਂ ਵੀ ਗੁਰੂ ਘਰਾਂ ਨੂੰ ਵੰਡਣਾ ਸ਼ੁਰੂ ਕਰ ਰਹੇ ਹਾਂ, ਸਟੇਜਾਂ ਵੀ ਮਾਫ ਕਰੇ ਮਹਾਰਾਜ। ਕਹਿੰਦੇ ਜਹਾਂ ਹਿੰਦੂ ਕੋ ਅੰਦਰ ਜਾਤੇ ਹੁਏ ਦੇਖਾ, ਮੁਸਲਮਾਨ ਕੋ ਬਾਹਰ ਆਤੇ ਹੁਏ ਦੇਖਾ, ਸਿੱਖੋਂ ਕੋ ਗੁਰਬਾਣੀ ਗਾਓ ਹਾਂ ਥੋੜੀ ਜੀ। ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਗੱਜ ਕੇ। ਤਿਸ ਜੇ ਵੱਡ ਅਵਰ ਨ ਕੋਏ, ਤਿਸ ਜੇ ਵੱਡ ਅਵਰ ਨ ਕੋਏ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਆਹਾ।
ਤਿਸ ਜੇਵਡ ਅਵਰ ਨ ਕੋਇ, ਤਿਸ ਜੇਵਡ ਅਵਰ ਨ ਕੋਇ, ਤਿਸ। ਧੰਨ ਮੇਰੇ ਸਤਿਗੁਰੂ ਮਹਾਰਾਜ ਦੇ ਘਰ ਸਿੱਖਾਂ ਨੇ ਬਾਣੀ ਗਾਈ ਤੇ ਜਿੰਨੇ ਵੀ ਨੀਵੀਆਂ ਜਾਤਾਂ ਵਾਲੇ ਸੀ, ਸਭ ਤੋਂ ਵੱਡਾ ਕਾਰਨ ਪਹਿਲਾ ਇਹ ਹੈ ਸ਼ਹਾਦਤ ਦਾ ਵੀ ਜਿਹੜੇ ਲੋਕਾਂ ਨੇ ਦੇਸ਼ ਦੇ ਅੰਦਰ ਜਾਤ ਪਾਤ ਦਾ ਜ਼ਹਿਰ ਖਿਲਾਰਿਆ, ਇਹ ਗੰਦਗੀ ਸਾਡੇ 'ਚ ਪਾਈ ਹੈ ਵੀ ਇਹਨਾਂ ਨੂੰ ਲੜਾਓ ਤੇ ਰਾਜ ਕਰੋ, ਉਹ ਸਭ ਤੋਂ ਪਹਿਲਾਂ ਮਹਾਰਾਜ ਨੇ ਮਿਟਾਈ। ਹਜ਼ੂਰ ਨੇ ਮਹਿਕਾਂ ਵੰਡੀਆਂ, ਇੰਨਾ ਕੁ ਪਿਆਰ ਵੰਡਤਾ, ਜਹਾਂ ਹਿੰਦੂ ਕੋ ਅੰਦਰ ਜਾਤੇ ਹੁਏ ਦੇਖਾ, ਮੁਸਲਮਾਨ ਕੋ ਬਾਹਰ ਆਤੇ ਹੁਏ ਦੇਖਾ, ਸਿੱਖੋਂ ਕੋ ਗੁਰਬਾਣੀ ਗਾਤੇ ਹੁਏ ਦੇਖਾ, ਸ਼ੂਦਰ ਕੋ ਹਲਵਾ। ਹਮ ਕਹਤੇ ਹੈਂ ਜਿਸ ਕੋ ਜਹੰਨਤ ਸੱਚਖੰਡ ਸਵਰਗ, ਜਬ ਉਸ ਜਹੰਨਤ ਕੋ ਦੇਖਾ ਤੋ ਗੁਰੂ ਰਾਮਦਾਸ ਕੇ ਕਦਮੋਂ ਮੇਂ ਦੇਖਾ। ਮਹਾਰਾਜ ਦੇ ਘਰ ਇੰਨਾ ਆਨੰਦ ਵਰਤਿਆ। ਦੂਸਰਾ ਪੰਜ ਸਰੋਵਰ ਮਹਾਰਾਜ ਸਾਹਿਬ ਨੇ ਸਾਡੀ ਝੋਲੀ ਪਾਏ। ਇੱਕ ਗੱਲ ਦਾ ਜਵਾਬ ਦਿਓ, ਤੁਹਾਡੇ 'ਚ ਪੜ੍ਹੇ ਲਿਖੇ ਵੀਰ ਆ, ਮੈਂ ਬੱਚਾ ਤੁਹਾਡਾ, ਵੀ ਕਈ ਵੀਰ ਕਹਿੰਦੇ ਪਾਣੀ ਆ, ਤੇ ਮੇਰਾ ਦਿਲ ਕਹਿੰਦਾ ਵਾ ਵੀ ਜੇ ਪਾਣੀ ਹੁੰਦਾ ਤੇ ਪੰਜਵੇਂ ਪਾਤਸ਼ਾਹ ਇੰਨੇ ਵੀ ਅਣਜਾਣ ਨਹੀਂ ਸੀ ਵੀ ਇੱਕੇ ਸ਼ਹਿਰ ਦੇ ਵਿੱਚ ਪੰਜ ਸਰੋਵਰ ਬਣਾ ਦਿੰਦੇ। ਆਖੋ ਵਾਹਿਗੁਰੂ। ਸਭ ਤੋਂ ਵੱਡੀ ਗੱਲ ਤੇ ਇਹ ਸੋਚਣ ਵਾਲੀ ਵੀ ਜਿਹੜਾ ਗੁਰੂ ਤੱਤੀ ਤਵੀ ਤੇ ਬਹਿ ਰਿਹਾ, ਸਿਰ 'ਚ ਰੇਤ ਪਵਾ ਰਿਹਾ, ਉਹਨੇ ਆਪਣੇ ਹੱਥਾਂ ਦੇ ਨਾਲ ਭਾਈ ਗੁਰਦਾਸ, ਬਾਬਾ ਬੁੱਢਾ ਜੀ, ਭਾਈ ਪੈੜਾ, ਭਾਈ ਪੁਰਾਣਾ, ਭਾਈ ਬਿਧੀਆ, ਭਾਈ ਲੰਗਾਹ, ਭਾਈ ਸ਼ਾਲੋ, ਭਾਈ ਬਹਿਲੋ, ਇਹ ਸਾਰੇ ਸਿੱਖਾਂ ਨੇ ਬੜੀ ਟੋਕਰੀ ਢੋਈ। ਜਦੋਂ ਸਰੋਵਰ ਦੀਆਂ ਇੱਟਾਂ ਪੱਕਦੀਆਂ ਸੀ ਨਾ, ਵੇਖੋ ਆਪਾਂ ਬੱਚੇ ਹਾਂ, ਆਪਣੀ ਪਤਾ ਨਹੀਂ ਸਾਹ ਕਦੋਂ ਰੁਕ ਜਾਣਾ, ਮੇਰੀ ਕੀ ਹੈਸੀਅਤ ਮੈਂ ਗੁਰੂ ਨਾਲ ਮੱਥਾ ਲਾਵਾਂ। ਇਹ ਸਾਡੇ ਪ੍ਰਚਾਰਕ ਪਹਿਲਾਂ ਮੱਥਾ ਲਾਉਂਦੇ, ਫਿਰ ਨੀਵੀਂ ਪਾਉਂਦੇ ਤੇ ਕੌਮ ਦਾ ਨੁਕਸਾਨ ਕਰਦੇ ਆ। ਕਿੰਨਿਆਂ ਦੇ ਅੰਦਰ ਤੋੜੇ ਜਾਂਦੇ, ਫੇਰ ਮੁੜ ਕੇ ਕਿੱਥੋਂ? ਇੱਕ ਵਾਰੀ ਸ਼ੀਸ਼ਾ ਤੋੜ ਦਿਓ, ਮੁੜ ਕੇ ਕੰਮ ਦਾ ਥੋੜ੍ਹਾ ਰਹਿੰਦਾ ਏ। ਗੱਲ ਜ਼ੁਬਾਨ ਚੋਂ, ਤੀਰ ਕਮਾਨ ਚੋਂ, ਗੋਲੀ ਬੰਦੂਕ ਚੋਂ, ਬੰਦਾ ਜਹਾਨ ਚੋਂ ਇੱਕ ਵਾਰੀ ਨਿਕਲ ਕੇ ਨਹੀਂ ਮੁੜਦਾ, ਦੁੱਖ ਆਉਂਦਾ। ਮੇਰੇ ਸਤਿਗੁਰੂ ਮਹਾਰਾਜ ਨੇ ਜਿਹੜੇ ਸਿੱਖਾਂ ਨੇ ਟੋਕਰੀ ਢੋਈ ਤੇ ਇੱਟਾਂ ਢੋਈਆਂ ਪੱਕੀਆਂ, ਸਭ ਤੋਂ ਵੱਧ ਕਹਿੰਦੇ ਮਲਬਾ ਇਕੱਠਾ ਕੀਤਾ ਭਾਈ ਬਹਿਲੋ ਨੇ। ਇੰਨੀ ਸਿਰ ਦੇ ਉੱਤੇ ਟੋਕਰੀ ਢੋਈ ਜਿਨ੍ਹਾਂ ਨਾਲ ਇੱਟਾਂ ਪੱਕੀਆਂ, ਤੇ ਮਹਾਰਾਜ ਕਹਿੰਦੇ ਭਾਈ ਬਹਿਲੋ ਸਭ ਤੋਂ ਤੂੰ ਪ੍ਰਧਾਨ ਹੈ, ਤੂੰ ਆਗੂ ਹੈ ਸਾਰਿਆਂ ਚੋਂ, ਤੈਨੂੰ ਸੀਸ ਦਿੰਨੇ ਆ, ਤੂੰ ਇੰਨੀ ਸੇਵਾ ਕੀਤੀ। ਤੇ ਗੁਰੂ ਸਾਹਿਬ ਨੂੰ ਨਹੀਂ ਸੀ ਪਤਾ ਵੀ ਇਸ ਸਰੋਵਰ ਦੀ ਮਹਿਮਾ ਕੀ ਹੈ। ਆਪ ਆਪ ਨਰਾਇਣ ਸੀ। ਗੁਰਬਾਣੀ ਕਹਿੰਦੀ ਹੈ, ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ। ਰੱਬ ਆਪ ਆਇਆ ਸੀ ਧਰਤੀ ਤੇ। ਤੇ ਮਹਾਰਾਜ ਸਾਹਿਬ ਜੀ ਨੇ ਪਹਿਲਾ ਸਰੋਵਰ ਸੰਤੋਖ ਸਰ। ਕੀ ਸਿੱਖਿਆ ਮਿਲੀ ਇਹਦੇ 'ਚ? ਚੁੱਭਾ ਲਾਓ, ਸੰਤੋਖੀ ਬਣੋ। ਦੂਸਰਾ ਵਿਵੇਕ ਸਰ, ਜਦੋਂ ਬੰਦੇ ਨੂੰ ਸੰਤੋਖ ਆਉਂਦਾ ਜ਼ਿੰਦਗੀ 'ਚ ਤੇ ਉਹ ਵਿਵੇਕ ਦੇ ਵਿੱਚ ਪੱਕਾ ਹੁੰਦਾ। ਨਹੀਂ ਤੇ ਅੱਜ ਸੰਤੋਖ ਹੈ ਨਹੀਂ ਜੀ ਸਾਨੂੰ ਵੀ ਨਾ ਤੁਹਾਨੂੰ। ਮਹਾਰਾਜ ਸਭ ਦਾ ਭਲਾ ਕਰਨ, ਲੱਖ ਲੱਖ ਰੁਪਈਆ ਤਨਖਾਹ ਹੁੰਦਿਆਂ ਵੀ ਨਸ਼ਾ ਵੇਚ ਗਏ, ਆਖੋ ਵਾਹਿਗੁਰੂ। ਫਿਰ ਸੰਤੋਖ ਦੀ ਮੌਤ ਹੀ ਹੋ ਗਈ ਵੀ ਇੰਨੀ ਕੁਝ ਆਪਣੇ ਕੋਲ ਹੁੰਦਿਆਂ ਵੀ ਆ ਰਿਪੋਰਟਾਂ ਰੋਜ਼ ਆਉਂਦੀਆਂ, ਕਿਸੇ ਅਫਸਰ ਦੀ ਤਿੰਨ ਲੱਖ ਤਨਖਾਹ, ਕਿੱਡੇ ਰਿੰਕ ਲੱਗੇ ਮੋਢੇ ਦੇ ਉੱਤੇ, ਤੇ ਉਹ ਵੀ ਬੰਦਾ ਦਸ ਲੱਖ ਰੁਪਈਏ ਦੀ ਰਿਸ਼ਵਤ ਲਵੇ ਨਸ਼ੇ ਤੋਂ। ਇਹ ਬੰਦੇ ਗੁਰਦੁਆਰੇ ਗਏ ਜ਼ਰੂਰ, ਦੇਗ ਵੀ ਕਰਾਈ ਇਹਨਾਂ ਨੇ, ਪਰ ਪੜ੍ਹਿਆ ਨਹੀਂ, ਆਖੋ ਸਤਨਾਮ। ਇੱਥੇ ਗਲਤੀ ਹੋ ਗਈ, ਜੇ ਕਿਤੇ ਪੜ੍ਹਿਆ ਹੁੰਦਾ ਨਾ ਬਾਣੀ ਨੂੰ, ਰੁਮਾਲਾ ਸਾਹਿਬ ਚੁੱਕ ਕੇ, ਗਲਤੀ ਨਾ ਹੁੰਦੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਦੋਂ ਬੰਦੇ ਨੂੰ ਤਰੱਕੀ ਮਿਲਦੀ ਹੈ ਤੇ ਸਭ ਤੋਂ ਪਹਿਲਾਂ ਉਹਦੀ ਮਾਂ ਗੁਰਦੁਆਰੇ ਜਾਂਦੀ ਹੈ ਨਾ, ਉਹ ਕਹਿੰਦੀ ਬਾਬਾ ਜੀ ਅਖੰਡ ਪਾਠ ਸੁੱਖਿਆ ਸੀ, ਮੇਰੇ ਪੁੱਤ ਨੂੰ ਤਰੱਕੀ ਮਿਲੀ, ਪਾਠ ਕਰਾਉਣਾ। ਹੁਣ ਜਿਹਨੂੰ ਤਰੱਕੀ ਮਿਲੀ ਉਹਨੇ ਪਾਠ ਸੁਣਿਆ ਹੀ ਨਹੀਂ। ਇੰਨੀਆਂ ਤਰੱਕੀਆਂ ਕਰਕੇ ਵੀ ਆਪਣੀ ਧਰਤੀ ਨੂੰ ਆਪਾਂ ਕੀ ਬਣਾ ਕੇ ਰੱਖਤਾ। ਤੋ ਮਹਾਰਾਜ ਸੱਚੇ ਪਾਤਸ਼ਾਹ ਪਹਿਲਾ ਸੰਤੋਖ ਸਰ, ਮਹਾਰਾਜ ਕਹਿੰਦੇ ਮੇਰੇ ਬੱਚਿਆਂ ਨੂੰ ਸੰਤੋਖ ਆ ਜੇ। ਉਹੀ ਸ਼ਬਦ ਭਾਈ ਸਾਹਿਬ ਪੜ੍ਹਿਆ, ਜਾਂ ਸੁੱਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਹਾਂਜੀ ਮਾੜਾ ਜਿਹਾ ਦੁੱਖ ਭੁੱਖ ਆਇਆ। ਤੇ ਇੱਕ ਮੈਂ ਵੀਡੀਓ ਵੇਖੀ, ਉਹ ਕਹਿੰਦਾ ਮੈਂ ਗਾਤਰਾ ਲਾਹੁਣ ਲੱਗਾ, ਮੈਂ ਵਾਜਾ ਸੁੱਟ ਦੇਣਾ, ਮੈਂ ਡਿਊਟੀ ਛੱਡ ਦੇਣੀ, ਮੈਂ ਭੁੱਖਾ ਮ ਤੇ ਤੇ ਸਿੱਖੀ ਦਾ ਕੀ ਮਤਲਬ ਰੋਟੀ ਨਾਲ? ਨਹੀਂ ਗੁਰਦੁਆਰੇ ਤਨਖਾਹ ਹੈਗੀ, ਨਹੀਂ ਪੈਸੇ ਹੈਗੇ, ਆਪਾਂ ਕੋਈ ਹੋਰ ਕੰਮ ਕਰ ਲਈਏ, ਪਰ ਆਪਾਂ ਦਾੜਾ ਗੁਰੂ ਗੋਬਿੰਦ ਸਿੰਘ ਦਾ ਏ। ਇਹ ਗਾਤਰਾ ਬਾਜਾਂ ਵਾਲੇ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਗਿਫਟ ਮਿਲਿਆ ਏ। ਇਹ kirtan ਬਾਬੇ ਨਾਨਕ ਨੇ ਝੋਲੀ ਪਾਇਆ ਵਾ, ਪਰ ਸਮਝ ਨਹੀਂ। ਜ਼ਰੂਰੀ ਥੋੜ੍ਹਾ ਵੀ ਜੇ ਮੈਨੂੰ ਲੋਕੀ ਸਾਦੇ ਨਹੀਂ, ਭੇਟਾ ਨਹੀਂ ਦਿੰਦੇ ਤੇ ਮੈਂ ਗੁਰੂ ਨੂੰ ਥੋੜ੍ਹਾ ਛੱਡਣਾ, ਮੈਂ ਹੋਰ ਕੰਮ ਕਰ ਲਊਂ, ਕੋਈ ਦੁਕਾਨ ਖੋਲ੍ਹ ਲੂੰ, ਕੋਈ ਬਿਲਡਿੰਗ ਕਰ ਲੂੰ, ਕੋਈ ਮੱਝਾਂ ਚਾਰ ਰੱਖ ਲੂੰ, ਪਰ ਮੈਂ ਆਪਣੇ ਪਿਆਰੇ ਨੂੰ ਥੋੜ੍ਹਾ ਛੱਡਾਂਗਾ। ਸੋ ਸਤਿਗੁਰੂ ਕਿਰਪਾ ਕਰਨ। ਮੇਰੇ ਸਤਿਗੁਰੂ ਮਹਾਰਾਜ ਦੇ ਘਰ 'ਚ ਵੱਡੀਆਂ ਵਡਿਆਈਆਂ, ਪਹਿਲਾ ਸੰਤੋਖ ਸਰ, ਦੂਜਾ ਵਿਵੇਕ ਸਰ, ਤੀਜਾ ਕੌਲ ਸਰ। ਆਹਾ, ਜਦੋਂ ਕਹਿੰਦੇ ਸੰਤੋਖ ਆਊਗਾ ਵਿਵੇਕੀ ਹੋਵਾਂਗੇ, ਭੁੱਖ ਨੂੰ ਛੱਡ ਦਾਂਗੇ। ਜਦੋਂ ਵਿਵੇਕੀ ਹੋਵਾਂਗੇ ਤੇ ਕੌਲ ਸਰ ਮੈਨੇ ਅੰਦਰ ਖਿੜ ਜੂਗਾ, ਮੱਥੇ ਦੀਆਂ ਤਿਉੜੀਆਂ ਖਤਮ ਹੋ ਜਾਣਗੀਆਂ, ਗੁੱਸਾ ਆਉਣਾ ਹੀ ਨਹੀਂ, ਆਖੋ ਸਤਨਾਮ। ਤੇ ਚੌਥਾ ਰਾਮ ਸਰ, ਉਹਦੇ ਘਰ ਦੀ ਛੋਹ ਮਿਲ ਜਾਣੀ। ਤੇ ਪੰਜਵਾਂ ਅੰਮ੍ਰਿਤ ਸਰ ਸਿਫਤੀ ਦਾ।
ਮੌਤ ਤੋਂ ਰਹਿਤ। ਪੰਜ ਸਰੋਵਰ ਬਣ ਗਏ ਜਿੱਥੇ ਇਕੱਠੇ ਮਜਬੀ, ਛੀਂਬਾ, ਨਾਈ, ਝੀਰ, ਜੋ ਦੂਜਾ ਤੀਜਾ ਇਕੱਠੇ ਚੁੱਭੀਆਂ ਲਾਉਂਦੇ ਐ। ਸਰੀਰ ਦੀ ਬਿਮਾਰੀ ਬਾਹਰੀ ਸਰੋਵਰ ਦੂਰ ਕਰਦਾ ਤੇ ਆਤਮਾ ਦੀ ਬਾਣੀ ਦਾ ਸਰੋਵਰ। ਦੋ ਪੰਕਤੀਆਂ ਦੇ ਅਰਥ ਹੈ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਭਾਵ। ਬਾਹਰ ਦਾ ਸਰੋਵਰ ਜਿਹੜਾ ਸਰੀਰ ਲਈ ਹੈ। ਅੱਜ ਵੀ ਗੁਰੂ ਰਾਮਦਾਸ ਦੇ ਘਰ ਕਈ ਕੋਹੜੇ, ਕਈ ਲੂਲੇ ਲੰਗੜੇ, ਬੜਿਆਂ ਤੇ ਕਿਰਪਾ ਹੁੰਦੀ। ਤੇ ਆਤਮਾ ਦਾ ਆ ਸਰੋਵਰ ਹੈ ਬਾਣੀ। ਜਦੋਂ kirtan ਸੁਣਾਂਗੇ, ਕਥਾ ਆ, ਜਿਹੜਾ ਅੰਦਰ ਸੜਿਆ ਜਿਹਾ ਰਹਿੰਦਾ ਨਾ, ਮਹਿੰਗੇ ਕੱਪੜੇ ਪਾਏ, ਕੋਠੀ ਪਾਈ ਕਰੋੜ ਦੀ, ਗੱਡੀ ਕਰੋੜ ਦੀ, ਜੇਬ 'ਚ ਰੁਪਈਆ ਵੀਹ ਲੱਖ ਹੈ, ਹਾਸਾ ਕਿਉਂ ਨਹੀਂ ਆਉਂਦਾ, ਸਕੂਨ ਕਿਉਂ ਨਹੀਂ ਹੈਗਾ? ਕਿਉਂਕਿ ਅੰਦਰ ਦੇ ਆਤਮੇ ਨੂੰ ਬਾਣੀ ਦੇ ਸਰੋਵਰ 'ਚ ਚੁੱਭੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੋ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਤਿਗੁਰ ਆ ਸ਼ਰਨ। ਮਹਾਰਾਜ ਨੇ ਇੰਨਾ ਕੁ ਪਿਆਰ ਵੰਡਤਾ ਕਿ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਵੀ ਪੰਜ ਨਮਾਜ਼ਾਂ ਪੜ੍ਹਨ ਵਾਲਾ, ਅੜਤਾਲੀ ਘੰਟੇ ਦੀ ਸਮਾਧੀ ਵਾਲਾ, ਉਹ ਵੀ ਗੁਰੂ ਅਰਜਨ ਸਾਹਿਬ ਦੇ ਦਰ ਘਰ ਮੰਜੀ ਸਾਹਿਬ ਸੁਸ਼ੋਭਿਤ ਹੋ ਗਿਆ। ਆਖੋ ਵਾਹਿਗੁਰੂ। ਦੂਸਰਾ ਕਾਰਨ ਹੈ ਮਹਾਰਾਜ ਦਾ ਸਕਾ ਭਰਾ, ਕਿਉਂਕਿ ਜੇ ਪੂਰੀ ਕਥਾ ਮਹਾਰਾਜ ਦੇ ਜੀਵਨ ਦੀ ਕਰਨੀ ਹੈ ਨਾ, ਘੱਟੋ ਘੱਟ ਇੱਕ ਹਫ਼ਤਾ ਤਾਂ ਚਾਹੀਦਾ ਹੀ ਆ। ਆਖੋ ਸਤਿਨਾਮ। ਜਿਹੜੇ ਤੁਹਾਡੇ ਚੋਂ ਵੀਰ ਪੜ੍ਹੇ ਲਿਖੇ ਆ, ਆਹ ਤੇ ਆਪਾਂ ਮਾਰਗਦਰਸ਼ਨ ਕਰਨੇ ਆ, ਰਾਗੀ ਸਿੰਘ ਵੀ ਪਹੁੰਚ ਗਏ ਆ। ਗੁਰੂ ਸਾਹਿਬ ਜੀ ਦੇ ਪਿਆਰ ਦੀ ਖੇਡ ਕੈਸੀ ਹੈ। ਪਹਿਲਾਂ ਤੇ ਮਹਾਰਾਜ ਨੇ ਪਿਆਰ ਹੀ ਇੰਨਾ ਕੁ ਵੰਡਤਾ ਵੀ ਸਾਰੀਆਂ ਸੰਗਤਾਂ, ਸ਼ੂਦਰ, ਬ੍ਰਾਹਮਣ, ਖੱਤਰੀ, ਵੈਸ਼ ਸਾਰੇ ਇਕੱਠੇ ਬਹਿਣ ਲੱਗ ਪਏ ਪੰਗਤ ਵਿੱਚ। ਆਖੋ ਸਤਿਨਾਮ। ਇਕੱਠੇ ਲੰਗਰ ਛਕਣ ਲੱਗ ਪਏ, ਇਕੱਠੇ kirtan 'ਚ ਬਹਿਣ ਲੱਗ ਪਏ ਤੇ ਇਕੱਠੇ ਸਰੋਵਰ 'ਚ ਇਸ਼ਨਾਨ ਕਰਨ ਲੱਗ ਪਏ। ਹੁਣ ਜਿਹੜੇ ਲੋਕ ਧਰਮਾਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਲੁੱਟਦੇ, ਉਹਨਾਂ ਨੂੰ ਔਖਾ ਹੋ ਗਿਆ। ਦੂਸਰਾ ਮਹਾਰਾਜ ਦਾ ਸਕਾ ਭਰਾ ਪ੍ਰਿਥੀ ਚੰਦ, ਇਹਨੂੰ ਵੀ ਗੁੱਸਾ ਹੈ ਕਿ ਮੈਂ ਵੱਡਾ ਏ ਤੇ ਮੈਨੂੰ ਗੱਦੀ ਨਹੀਂ ਮਿਲੀ। ਆਖੋ ਸਤਿਨਾਮ ਸ੍ਰੀ। ਇਹ ਵੀ ਖੌਰ ਰੱਖਦਾ ਏ, ਇਹੋ ਜਿਹੀਆਂ ਹਰਕਤਾਂ ਕਰਦਾ ਰਹਿੰਦਾ ਏ ਜੋ ਗੁਰੂ ਸਾਹਿਬ ਦੀ ਨਿਰਾਦਰੀ ਕਰਨ ਵਾਸਤੇ। ਇਹਦੀ ਪਤਨੀ ਨੇ ਵੀ ਕੀਤੀ। ਅੱਠ ਸਾਲਾਂ ਬਾਅਦ ਮਹਾਰਾਜ ਦੇ ਘਰੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਆਗਾਜ਼ ਹੋਇਆ। ਮਹਾਰਾਜ ਨੂੰ ਮਾਰਨ ਦਾ ਦੋ ਤਿੰਨ ਵਾਰੀ ਯਤਨ ਕੀਤਾ, ਦਾਈ ਦੇ ਰਾਹੀਂ, ਸਪੇਰੇ ਦੇ ਰਾਹੀਂ, ਜ਼ਹਿਰ ਪਾ ਕੇ।
ਤੇ ਬਾਣੀ ਕਹਿੰਦੀ ਆਪ ਸਹਾਈ ਹੋਆ ਸੱਚੇ ਦਾ। ਇੱਥੋਂ ਤੱਕ ਕਰਮੋਂ ਨੇ ਕੀਤਾ ਕਿ ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤਪਾਉਣ ਵਾਸਤੇ ਗੰਦਾ ਪਾਣੀ ਸਿਰ 'ਚ ਰੋੜਤਾ ਜਾਣ ਬੁੱਝ ਕੇ। ਆਖੋ ਵਾਹਿਗੁਰੂ। ਅੱਜ ਦੇ ਸਿੱਖਾਂ ਨੂੰ ਮੈਂ ਬੇਨਤੀ ਕਰਦਾ ਲਾਈਵ ਰਾਹੀਂ ਵੀ ਭਾਊ ਜਿਹਨੂੰ ਨਹੀਂ ਸਰੋਪਾ ਮਿਲਦਾ ਜਾਂ ਨਾਂ ਨਹੀਂ ਬੋਲਿਆ ਜਾਂਦਾ, ਲੜਾਈ ਨਾ ਪਾਇਆ ਕਰੋ ਗੁਰਦੁਆਰੇ 'ਚ। ਨਿੱਕੀ ਨਿੱਕੀ ਗੱਲ ਤੋਂ ਅਸੀਂ ਅੱਜ ਲੜਦੇ ਫਿਰਦੇ ਹਾਂ, ਇਕੱਠੇ ਹੋ ਕੇ ਆਪਾਂ ਸਾਰੇ ਰਹੀਏ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਸਾਡੀਆਂ ਮਾਵਾਂ ਧਰਮੀ ਹੋ ਜਾਣਗੀਆਂ, ਸਾਡੀਆਂ ਮਾਵਾਂ ਉਪਰਾਲੇ ਕਰਨਗੀਆਂ ਤੇ ਮਾਵਾਂ ਸਿਰ ਤੇ ਘਰ ਆਪੇ ਬੱਚੇ ਜੁੜ ਜਾਂਦੇ ਆ। ਬੜਾ ਪਿਆਰ ਆਪ ਜੀ ਨੇ ਦਿੱਤਾ। ਸੋ ਕਹਿਣ ਦੇ ਭਾਵ ਮੇਰੇ ਸਤਿਗੁਰੂ ਮਹਾਰਾਜ ਨੇ ਪਿਆਰ ਵੰਡਿਆ, ਪਿਆਰ ਇੰਨਾ ਕੁ ਵੰਡਿਆ ਵੀ ਜਾਤ ਪਾਤ ਊਚ ਨੀਚ ਸਾਰੀ ਖਤਮ ਕਰ ਸੁੱਟੀ। ਤੇ ਜਿਹੜੇ ਲੋਕੀ ਇੱਥੇ ਰੋਟੀ ਖਾਂਦੇ ਤਿਲਮਲਾ ਉੱਠੇ ਵੀ ਇਹ ਨਵਾਂ ਹੀ ਕੰਮ ਸ਼ੁਰੂ ਕਰਤਾ, ਤੇ ਇਕੱਠੇ ਬਹਿ ਕੇ ਪੰਗਤ 'ਚ ਪ੍ਰਸ਼ਾਦਾ, ਇਕੱਠੇ kirtan ਸੁਣਦੇ, ਇਕੱਠੇ ਇਸ਼ਨਾਨ ਕਰਦੇ, ਹਲਵਾ ਖਾਂਦੇ। ਦੂਸਰਾ ਪਿਰਥੀਏ ਨੂੰ ਗੁੱਸਾ ਸੀ, ਉਹਨਾਂ ਮਹਾਰਾਜ ਸਾਹਿਬ ਦੇ ਕੂੜਾ ਵੀ ਪਾਇਆ ਉਹਦੀ ਪਤਨੀ ਨੇ। ਮਹਾਰਾਜ ਸਾਹਿਬ ਕਦੇ ਵੀ ਕਾਹਲੇ ਨਹੀਂ ਪਏ। ਆਖੋ ਸਤਿਨਾਮ ਸ੍ਰੀ। ਇੰਨਾ ਮਹਾਰਾਜ ਦਾ ਹਿਰਦਾ ਵਿਸ਼ਾਲ ਸੀ। ਦੂਸਰਾ ਭਰਾ ਖੌਰ ਕਰਦਾ ਸੀ। ਦੋ ਕਾਰਨ ਹੋ ਗਏ। ਤੇ ਤੀਸਰਾ ਕਾਰਨ ਜੋ ਵਿਦਵਾਨਾਂ ਨੇ ਲਿਖਿਆ ਹੈ ਕਿ ਅਕਬਰ ਦੇ ਦਰਬਾਰ ਦੇ ਵਿੱਚ ਦੀਵਾਨਗੀ ਕਰਦਾ ਏ ਚੰਦੂ, ਤੇ ਉਹਨੇ ਆਪਣੀ ਬੱਚੀ ਲਈ ਯੋਗ ਰਿਸ਼ਤਾ ਲੱਭਣ ਲਈ ਪ੍ਰੋਹਤ ਨੂੰ ਆਖਿਆ। ਉਹਨਾਂ ਨੇ ਸਾਰੇ ਪਾਸੇ ਝਾਤ ਮਾਰੀ ਤੇ ਜਦੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਵੀ ਰਾਜ ਜੀ ਕਹਿੰਦੇ ਦਸਾਂ ਗੁਰੀਆਂ ਦੇ ਵਿੱਚੋਂ ਸਭ ਤੋਂ ਸੁੰਦਰ ਸਰੂਪ ਜਿਹੜਾ ਛੇਵੇਂ ਜਾਮੇ ਦਾ ਸੀ। ਆਖੋ ਸਤਿਨਾਮ। ਮਹਾਰਾਜ ਸੋਹਣੇ ਬਹੁਤ ਸੀ। ਉਹਨਾਂ ਨੇ ਵੇਖਿਆ, ਕਹਿੰਦੇ ਇੱਦਾਂ ਦਾ ਰਿਸ਼ਤਾ ਲੱਭਣਾ ਨਹੀਂ, ਰਿਸ਼ਤਾ ਕਰ ਗਏ। ਜਦੋਂ ਇਹਨੂੰ ਪਤਾ ਲੱਗਾ, ਕਹਿੰਦੇ ਰਿਸ਼ਤਾ ਪੱਕਾ ਕਰ ਦਿੱਤਾ ਏ, ਹੰਕਾਰੀ ਹੈ। ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਕਾਲ ਭੋਇ ਲੇਟਣਾ ਉੱਪਰ ਜਾਮੈ ਘਾਸ। ਕਹਿੰਦੇ ਇਹਨੇ ਕੀ ਕੀਤਾ, ਇਹ ਸ਼ਬਦ ਆਪਣੇ ਮੁਖ ਚੋਂ ਬੋਲ ਤੇ ਕਹਿੰਦਾ ਚਬਾਰੇ ਦੀ ਇੱਟ ਮੋਹਰੀ ਨੂੰ ਲਾਤੀ। ਆਖੋ ਸਤਿਨਾਮ ਸ੍ਰੀ। ਜਦੋਂ ਇਹ ਸੰਗਤਾਂ ਤੁਹਾਡੇ ਵਰਗੀਆਂ ਨੂੰ ਪਤਾ ਲੱਗਾ, ਉਹਨਾਂ ਨੇ ਮਹਾਰਾਜ ਨੂੰ ਚਿੱਠੀ ਲਿਖੀ, ਪਾਤਸ਼ਾਹ ਇਹ ਚ ਹੰਕਾਰ ਬੋਲਦਾ ਏ ਤੇ ਤੇਰੀ Sukhmani sahib ਦੀ ਬਾਣੀ ਚ ਆਵਾਜ਼ ਆਉਂਦੀ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ ਬੜੇ ਬੜੇ ਹੰਕਾਰੀਆ, ਅਸੀਂ ਰਿਸ਼ਤਾ ਨਹੀਂ ਲੈਣਾ। ਇਹ ਕਹਿੰਦਾ ਮੰਗਤਿਆਂ ਦਾ ਘਰ, ਲੋਕੀ ਮੱਥਾ ਟੇਕਦੇ, ਦਾਲਾਂ ਚੜਾਉਂਦੇ, ਆਟਾ ਇਹ ਲੰਗਰ ਪਾ ਕੇ ਖਾਂਦੇ, ਸਾਡੀ ਬਰਾਬਰੀ। ਤੇ ਮੇਰੇ ਪਾਤਸ਼ਾਹ ਮਹਾਰਾਜ ਨੇ ਸੰਗਤ ਦਾ ਹੁਕਮ ਮੰਨਿਆ। ਤੇ ਜਿਸ ਧਰਤੀ ਤੋਂ ਦਾਸ ਆਇਆ, ਡੱਲਾ ਨਗਰ ਦਾਸ ਦੇ ਨਾਂ ਨਾਲ ਲੱਗਦਾ, ਉਹਦਾ ਇਤਿਹਾਸ ਬੜਾ ਵੱਡਾ ਏ। ਬਹੱਤਰ ਬ੍ਰਹਮ ਗਿਆਨੀ, ਚਾਰ ਮੰਜੀਆਂ, ਅੱਠ ਪਾਤਸ਼ਾਹੀਆਂ। ਤੇ ਜਿਹੜਾ ਇਹ ਰਿਸ਼ਤਾ ਜਵਾਬ ਦਿੱਤਾ ਨਾ ਚੰਦੂ ਦਾ, ਉਹ ਰਿਸ਼ਤਾ ਫਿਰ ਡੱਲੇ ਨਗਰ 'ਚ ਹੋਇਆ ਸੀ। ਆਖੋ ਸਤਿਨਾਮ।
ਮਾਤਾ ਦਮੋਦਰੀ ਸਾਹਿਬ ਭਾਈ ਨਰੈਣ ਦਾਸ ਮਾਤਾ ਭਾਗ ਭਰੀ ਦੀ ਸੁਪੁੱਤਰੀ ਡੱਲੇ ਨਗਰ ਦੇ ਆ। ਤੇ ਉਹਨਾਂ ਨੇ ਭਾਈ ਨਰੈਣ ਦਾਸ ਨੇ ਆਖਿਆ, ਮਹਾਰਾਜ ਜੇ ਹੰਕਾਰੀ ਦਾ ਰਿਸ਼ਤਾ ਨਹੀਂ ਲੈਣਾ ਤੇ ਗਰੀਬਾਂ ਦਾ ਤੇ ਲੈ ਸਕਦੇ ਆ। ਆਖੋ ਸਤਨਾਮ। ਤੇਰੇ ਘਰੋਂ ਆਵਾਜ਼ ਆਉਂਦੀ, ਤੁਮ ਹੋ ਸਭ ਰਾਜਨ ਕੇ ਆਪੇ ਆਪ। ਮਹਾਰਾਜ ਨੇ ਫਿਰ ਉਹ ਰਿਸ਼ਤਾ ਇੱਥੇ ਲਿਆਂਦਾ। ਇਹ ਤਿੰਨ ਕਾਰਨ ਵੱਡੇ ਬਣੇ, ਇਹਨਾਂ ਦੀ ਸ਼ਿਕਾਇਤ ਗਈ। ਅਕਬਰ ਉਣੰਜਾ ਸਾਲ ਰਾਜ ਕਰਦਾ ਏ ਤੇ ਧਰਮੀ ਹੈ, ਉਹਨੂੰ ਮਾਰਨ ਵਾਸਤੇ ਸਿਆਸਤ ਬੜੀ ਮਾੜੀ ਚੀਜ਼ ਹੈ। ਮੇਰੇ ਕੋਲ ਸਮਾਂ ਨਹੀਂ, ਸਰਪਾਓ ਪੈ ਗਿਆ ਤੇ ਵਿਸ਼ੇ ਜਿਹੜੇ ਹੁੰਦੇ ਇਹ ਲੰਮੇ ਪਿਆਰ ਦੇ, ਇਹਨਾਂ ਨੂੰ ਟਾਈਮ ਚਾਹੀਦਾ। ਤੇ ਆਪ ਜੀ ਨੇ ਬੜਾ ਹੀ ਪਿਆਰ ਦਿੱਤਾ। ਮੈਂ ਸੂਖਮ ਜੀ ਝਾਤੀ ਮਾਰ ਜਾਂ। ਅਕਬਰ ਨਹੀਂ ਸੀ ਚਾਹੁੰਦਾ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰ ਨਾਲ ਮੱਥਾ ਲਾਉਣਾ, ਕਿਉਂਕਿ ਉਹਨੇ ਭਾਈ ਗੁਰਦਾਸ ਜੀ ਵੀ ਗਏ, ਇਹਨਾਂ ਨੇ ਉਂਗਲ ਲਾਈ ਚੁਗਲੀ ਵੀ ਗੁਰੂ ਗ੍ਰੰਥ ਸਾਹਿਬ 'ਚ ਨਿੰਦਿਆ ਕੀਤੀ ਆ। ਉਹਨੇ ਕਿਹਾ ਪਾਠ ਸੁਣਾਓ। ਪੋਥੀ ਪ੍ਰਕਾਸ਼ ਹੋਈ ਤੇ ਭਾਈ ਸਾਹਿਬ ਨੇ ਬਾਣੀ ਪੜ੍ਹੀ, ਰੱਬ ਵੱਲੋਂ ਹੀ ਐਸੀ ਖੇਡ ਵਰਤੀ, ਹੁਕਮਨਾਮਾ ਆਇਆ, ਜਕ ਅਰਜ ਗੁਫਤੰ ਪੇਸ ਦੋ ਤਰਗੁਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਵਿਐ ਪਰਵਦਗਾਰ। ਕਹਿੰਦੇ ਜੀ ਇਹ ਤੇ ਇਹਨਾਂ ਜਾਣ ਬੁੱਝ ਕੇ ਲਿਆ, ਥੋੜ੍ਹੇ ਜਿਹੇ ਅੰਗ ਪਲਟੋ, ਯਕੀਨ ਨਹੀਂ ਨਾ ਕਈਆਂ ਨੂੰ ਆਉਂਦਾ। ਫਿਰ ਥੋੜ੍ਹੇ ਅੰਗ ਪਲਟੇ, ਫਿਰ ਕਿਰਪਾ ਹੋਈ ਮਾਰੂ ਰਾਗ 'ਚ ਮਹਾਰਾਜ ਸੱਚੇ ਪਾਤਸ਼ਾਹ ਦੀ ਦਇਆ ਵਰਤੀ। ਉਹ ਫੇਰ ਹੁਕਮਨਾਮਾ ਖੁਦਾਏ ਪ੍ਰਤੀ ਆ ਗਿਆ। ਫੇਰ ਤੀਜੀ ਵਾਰੀ ਅੰਗ ਪਲਟਾਏ, ਫੇਰ ਨਿਕਲ ਆਇਆ ਪ੍ਰਭਾਤੀ ਅੰਦਰ ਅਵਲ ਅੱਲੇ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ। ਅਕਬਰ ਨੇ ਮੱਥਾ ਟੇਕਿਆ, ਮਾਫੀ ਭੇਜੀ। ਫਿਰ ਸਿਆਸਤ ਹੋਈ। ਸ਼ੇਖ ਫਰੀਦ ਬੁਖਾਰੀ ਖਲੀਫਾ ਏ, ਉਹਨੇ ਜ਼ੋਰ ਲਾ ਕੇ ਅਕਬਰ ਦੇ ਰਾਜ 'ਚ ਆਪਣਾ ਬੰਦਾ ਵਾੜਿਆ ਸ਼ੇਖ ਅਹਿਮਦ ਸਰਹੰਦੀ, ਮੁਰਤਜ਼ਾ ਖਾਨ ਜਿਹੜਾ ਸ਼ਹੀਦੀ ਦੇ ਲਾਗੇ ਖੜੋਤਾ, ਇਹਨੂੰ ਨਾਲ ਸੈੱਟ ਕਰਾ ਕੇ ਜਦੋਂ ਆਪਣਾ ਭੇਤ ਲੈ ਕੇ ਕਹਿੰਦੇ ਵੀ ਕਿਸੇ ਨਾ ਕਿਸ ਤਰ੍ਹਾਂ ਅਕਬਰ ਨੂੰ ਮਾਰੋ, ਇਹਦੀ ਥਾਂ ਤੇ ਕੋਈ ਹੋਰ ਬਾਦਸ਼ਾਹ ਚਾਹੀਦਾ, ਇਹਨੇ ਇਹ ਧੱਕਾ ਨਹੀਂ ਕਰਨਾ। ਫਿਰ ਸਭ ਤੋਂ ਨਿਕੰਮਾ ਸ਼ਹਿਜ਼ਾਦਾ ਸਲੀਮ, ਸ਼ਰਾਬੀ ਕਬਾਬੀ ਅੱਤ ਦਾ ਵਿਭਚਾਰੀ, ਇਹਨੂੰ ਚੱਕ ਕੇ ਅਕਬਰ ਨੂੰ ਖਾਣੇ 'ਚ ਰਸੋਈਏ ਬਦਲ ਤੇ ਸਾਰੇ ਜ਼ਹਿਰ ਦੇ ਕੇ ਮਾਰਤਾ ਤੇ ਇਹਨੂੰ ਤਖਤ ਤੇ ਬਿਠਾਤਾ। ਛੇ ਮਹੀਨੇ 'ਚ ਕੀ ਇਹਨੂੰ ਪਤਾ ਲੱਗਣਾ ਸੀ? ਅਸਲ ਵਿੱਚ ਅੱਜ ਵੀ ਇਹ ਸੱਚ ਹੈ ਵੀ ਜਿਹੜੇ ਬੰਦੇ ਨੂੰ ਮੋਹਰਾ ਬਣਾ ਦਿੰਦੇ ਕੁਰਸੀ ਤੇ ਜਿਤਾ ਕੇ, ਉਹਨੂੰ ਨਹੀਂ ਕੁਝ ਪਤਾ, ਕੰਮ ਪਿੱਛੇ ਕੋਈ ਹੋਰ ਹੀ ਤਾਕਤ ਕਰਦੀ ਹੈ, ਉਹ ਤੇ ਸਿਰਫ ਇੱਕ ਮੋਹਰਾ ਹੁੰਦਾ ਏ। ਇਸ ਤਰ੍ਹਾਂ ਉਹਨੂੰ ਮੋਹਰਾ ਬਣਾ ਕੇ ਇਹਨਾਂ ਨੇ ਫਿਰ ਪਾਤਸ਼ਾਹ ਮਹਾਰਾਜ ਦੀ ਗ੍ਰਿਫਤਾਰੀ ਕਰਾਈ।
ਇਹ ਕਥਾ ਜਿਹੜੀ ਬੜੀ ਮਹਿੰਗੀ ਹੈ ਤੇ ਆਪਣਾ ਵਿਸ਼ਾ ਸੀ। ਫਿਰ ਮੇਰੇ ਪਾਤਸ਼ਾਹ ਮਹਾਰਾਜ ਨੂੰ ਲਾਹੌਰ ਲੈ ਗਏ, ਉੱਥੇ ਲਾਲ ਖੂਹੀ ਤੇ ਤਸੀਹੇ ਦਿੱਤੇ ਤੇ ਜਿਹੜਾ ਸਥਾਨ ਡੇਰਾ ਸਾਹਿਬ ਦਾ ਹੈ ਉੱਥੇ ਸ਼ਹਾਦਤ ਹੁੰਦੀ ਹੈ। ਤੇ ਇੱਕ ਗੱਲ ਬੜੀ ਪਿਆਰੀ ਮਹਾਰਾਜ ਨੇ ਕਹੀ, ਧਿਆਨ ਦਿਓ ਸਮਾਪਤੀ। ਕਹਿੰਦੇ ਮਹਾਰਾਜ ਨੂੰ ਤਵੀ ਤੇ ਬਿਠਾਉਣ ਲੱਗੇ, ਅੱਗ ਡਾਈ ਤੇ ਪੰਜਵੇਂ ਪਾਤਸ਼ਾਹ ਤੁਰੇ ਗਏ ਤੇ ਤਵੀ ਦੇ ਲਾਗੇ ਜਾ ਕੇ ਰੁਕ ਗਏ। ਚੰਦੂ ਤੇ ਮੁਰਤਜ਼ਾ ਖਾਨ ਹੱਸ ਪਏ, ਕਹਿੰਦੇ ਬਾਬਾ ਡਰ ਗਿਆ, ਤੈਨੂੰ ਪਹਿਲੋਂ ਕਿਹਾ ਸੀ ਜਾਂ ਇਸਲਾਮ ਕਬੂਲ ਲੈ ਜਾਂ ਮਾਇਆ ਗੋਲਕ ਦਾ ਹਿੱਸਾ ਅੱਧਾ ਕਰਦੇ ਜਾਂ ਗੁਰਬਾਣੀ ਦੇ ਵਿੱਚ ਸ਼ਬਦਾਂ ਦੀ ਮਿਲਾਵਟ ਕਰਦੇ, ਤੂੰ ਤਿੰਨੇ ਗੱਲਾਂ ਨਹੀਂ ਮੰਨੀਆਂ, ਹੁਣ ਬਹਿ ਤਵੀ ਤੇ। ਤੇ ਕਵੀ ਕਹਿੰਦਾ ਸਤਿਗੁਰੂ ਆਏ ਤੇ ਰੁਕ ਕੇ ਕਹਿਣ ਲੱਗੇ। ਮਹਾਰਾਜ ਕਹਿੰਦੇ ਡਰੇ ਨਹੀਂ ਅਸੀਂ। ਸਤਿਗੁਰ ਆਏ ਤੇ ਰੁਕ ਕੇ ਕਹਿਣ ਲੱਗੇ, ਤੈਨੂੰ ਤਵੀ ਤਪਾਉਣ ਦਾ ਢੰਗ ਕੋਈ ਨਾ, ਜਿਹੜਾ ਰੰਗ ਸ਼ਹੀਦੀ ਅੱਜ ਮੰਗਦੀ ਐ ਉਹ ਤੇਰੀ ਤਵੀ ਵਿੱਚ ਸੱਜਣਾ ਰੰਗ ਕੋਈ ਨਾ। ਕਹਿੰਦੇ ਸ੍ਰੀ ਆਗ ਮਹਾਰਾਜ ਕਹਿੰਦੇ ਇਹਨੂੰ ਤੱਤੀ ਕਰ ਹੋਰ, ਹਿੱਲ ਗਏ ਸਾਰੇ। ਕਹਿੰਦੇ ਤਵੀ ਵੀ ਤੱਤੀ, ਲੱਕੜਾਂ ਵੀ ਤੱਤੀਆਂ, ਰੇਤਾ ਵੀ ਤੱਤਾ, ਚੰਦੂ ਵੀ ਤੱਤਾ, ਮੁਰਤਜ਼ਾ ਖਾਨ, ਸਾਰੇ ਤੱਤੇ। ਤੇ ਦੁਪਹਿਰ ਦਾ ਹੀ ਵੇਲਾ ਸੀ, ਜਿੰਨਾ ਕੁ ਹੁਣ ਟਾਈਮ ਹੋਇਆ ਨਾ ਆਖੋ ਸਤਨਾਮ ਆਪ ਜੀਆਂ ਦਾ, ਆਪ ਜੀ ਬੈਠੇ ਹੋ। ਕਹਿੰਦੇ ਸੂਰਜ ਵੀ ਸਿਰ ਤੇ, ਸਾਰੇ ਤੱਤੇ ਇਕੱਠੇ ਹੋਏ ਤੇ ਇੱਕ ਠੰਡੇ ਸੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਮਹਾਰਾਜ ਦੇ ਥੱਲੇ ਅੱਗ ਡਾਈ, ਰੇਤਾ ਪਿਆ। ਸਤਿਗੁਰੂ ਮੁਸਕਰਾਈ ਗਏ ਤੇ ਚੰਦੂ ਕਹਿੰਦਾ ਬਾਬਾ ਹੱਸ ਲਾ, ਥੋੜ੍ਹਾ ਟਾਈਮ ਆ ਤੇਰਾ, ਤੇਰੀ ਆਵਾਜ਼ ਸਦਾ ਲਈ ਗੁੰਮ ਹੋ ਜਾਣੀ। ਆਖੋ ਵਾਹਿਗੁਰੂ। ਅਸਲ ਵਿੱਚ ਗੁਰਮੁਖੋ, ਚਲੋ ਆਪਾਂ ਬੱਚੇ ਹਾਂ, ਆਪਾਂ ਵਿਦਵਾਨ ਨਹੀਂ, ਵਾਕਿਆ ਸਮੇਂ ਸਮੇਂ ਸਿਰ ਜਿਹੜਾ ਬੰਦਾ ਸੱਚ ਬੋਲਦਾ ਉਹਦੀ ਆਵਾਜ਼ ਨੂੰ ਦੱਬਿਆ ਜਾਂਦਾ। ਉਹ ਤੁਸੀਂ ਘਰ 'ਚ ਬੋਲ ਲਓ, ਗੁਰਦੁਆਰੇ 'ਚ ਬੋਲ ਲਓ ਜਾਂ ਵਿਧਾਨ ਸਭਾ 'ਚ ਜਾ ਕੇ ਬੋਲ ਲਓ, ਸੱਚ ਨੂੰ ਫਾਂਸੀ ਹੈ। ਕਹਿੰਦਾ ਬਾਬਾ ਤੇਰੀ ਆਵਾਜ਼ ਬੰਦ ਕਰ ਦੇਣੀ। ਮਹਾਰਾਜ ਹੱਸ ਪਏ, ਕਹਿੰਦੇ ਚੰਦੂ ਤੇਰਾ ਸੁਪਨਾ ਸੁਪਨਾ ਹੀ ਰਹਿ ਜਾਣਾ। ਆਖੋ ਸਤਨਾਮ। ਆਹ ਗੱਲ ਬੜੀ ਪਿਆਰੀ ਕਹਿ ਕੇ ਫਤਿਹ। ਪਤਾ ਕੀ ਆਖਿਆ ਮਹਾਰਾਜ? ਕਹਿੰਦੇ ਤੇਰਾ ਸੁਪਨਾ ਸੁਪਨਾ ਹੀ ਰਹਿ ਜਾਣਾ, ਤੂੰ ਸਾਡਾ ਸਰੀਰ ਸਾੜ ਦੇਂਗਾ, ਸ਼ਹੀਦ ਕਰ ਦੇਂਗਾ, ਪਰ ਜਿਹੜੀ ਤੂੰ ਗੱਲ ਕਹਿਣਾ ਬਾਬਾ ਤੇਰੀ ਆਵਾਜ਼ ਬੰਦ ਕਰਨੀ ਹੈ, ਇਹ ਨਹੀਂ ਹੋਣੀ। ਕਹਿੰਦੇ ਕਾਹਤੋਂ ਨਹੀਂ ਹੋਣੀ? ਮਹਾਰਾਜ ਕਹਿੰਦੇ ਸਾਡੀ ਆਵਾਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਤੇ ਚੜ੍ਹ ਚੁੱਕੀ ਹੈ। ਤੇ ਤੇ ਜਿੰਨਾ ਚਿਰ ਧਰਤੀ ਤੇ ਚੰਨ ਤਾਰੇ ਰਹਿਣਗੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹਿਣਾ ਹੀ ਰਹਿਣਾ ਏ। ਤੇ ਜਦੋਂ ਭੋਗ ਪਿਆ ਕਰੂਗਾ ਤੇ ਪੰਜਵੇਂ ਪਾਤਸ਼ਾਹ ਹਾਜ਼ਰ ਹੋ ਜਾਣਗੇ। ਤੇਰਾ ਕੀਤਾ ਮੈਨੂੰ ਜੋਗ, ਇਹ ਮੇਰੇ ਹਜ਼ੂਰ ਦੇ ਗਲੇ ਚੋਂ ਨਿਕਲੇ ਬੋਲ ਹੈ। ਪਾਤਸ਼ਾਹ ਕਹਿੰਦੇ ਲੈ ਸੱਜਣਾ, ਸਾਨੂੰ ਸੌ ਵਾਰੀ ਮੁਕਾ ਦੇ, ਪਰ ਸਾਡੀ ਆਵਾਜ਼ ਬਾਣੀ 'ਚ ਬੈਠ ਗਈ। ਤੇ ਅੱਜ ਇੱਕ ਸੌ ਛਿਹੱਤਰ ਦੇਸ਼ਾਂ ਦੇ ਵਿੱਚ ਗੁਰਦੁਆਰੇ ਸਾਹਿਬ ਨੇ, ਵੱਧ ਹੀ ਹੋਣਗੇ ਜਿੱਥੇ ਪ੍ਰਕਾਸ਼ ਮਹਾਰਾਜ ਦੇ। ਗੋਰੇ ਵੀ kirtan ਕਰਨ ਦੇ, ਕਾਲੇ ਵੀ kirtan ਕਰਨ ਦੇ, ਜੈਨੀ ਬੋਧੀ, ਕਿਤਨੇ ਲੋਕ ਜਿਹੜੇ ਗੁਰਬਾਣੀ ਨੂੰ ਪਿਆਰ ਕਰਦੇ ਐ। ਇਹ ਮਹਾਰਾਜ ਅਮਰ ਹੋ ਗਏ। ਗੁਰੂ ਪਾਤਸ਼ਾਹ ਗਰੀਬ ਨਵਾਜ਼ ਜੀ ਦੀ ਸ਼ਹਾਦਤ ਹੋ ਗਈ, ਪਰ ਕਾਹਦੇ ਲਈ ਹੋਈ ਇਹ ਤੁਹਾਡੇ ਨਾਲ ਮੈਂ ਸਾਂਝ ਪਾਤੀ ਹੈ। ਪਾਤਸ਼ਾਹ ਨੇ ਪਿਆਰ ਹੀ ਬੜਾ ਵੰਡਿਆ। ਸੋ ਗੁਰੂ ਕਿਰਪਾ ਕਰੇ, ਵੱਡੇ ਦੇ ਇਤਿਹਾਸ ਵੱਡੇ ਆ ਤੇ ਛੋਟੇ ਨਹੀਂ ਸੁਣਾ ਸਕਦੇ। ਫੇਰ ਵੀ ਮਹਾਰਾਜ ਨੇ ਸਾਡੇ ਵਿੱਚ ਬੜਾ ਪਿਆਰ ਦਿੱਤਾ, ਜਾਤਾਂ ਪਾਤਾਂ ਖਤਮ ਕੀਤੀਆਂ, ਸਾਨੂੰ ਸਾਰਿਆਂ ਨੂੰ ਰੋਂਦਿਆਂ ਨੂੰ ਗਲ ਨਾਲ ਲਾਇਆ, ਇੱਕ ਥਾਂ ਤੇ ਬਿਠਾਇਆ ਤੇ ਸਾਰਿਆਂ ਨੂੰ ਕੀ ਆਖਿਆ? ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋਈ ਵੀ ਮੰਦਾ ਨਹੀਂ ਭਾਈ, ਸਾਰੇ ਰੱਬ ਦੇ ਜੀ ਆ। ਤੇ ਬਾਣੀ ਦੇ ਵਿੱਚ ਜਦੋਂ ਪਿਆਰ ਪੜ੍ਹੀਏ, ਬਾਣੀ ਦੇ ਵਿੱਚ ਇੰਨਾ ਕੁ ਆਨੰਦ ਹੈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ। ਸਿੱਧੇ ਦਰਸ਼ਨ ਹੁੰਦੇ ਮਹਾਰਾਜ ਦੇ, ਜੇ ਕੋਈ ਪਿਆਰ ਨਾਲ ਇਹਨੂੰ ਅਮਲ ਕਰ ਲੇ। ਪਰ ਇਹ 'ਤੇ ਅਮਲ ਜ਼ਰੂਰ ਕਰੀਏ। ਮੇਰੀਆਂ ਭੁੱਲਾਂ ਕਾਫੀ ਹੋ ਗਈਆਂ ਹੋਣਗੀਆਂ, ਆਪ ਜੀ ਸਾਰੇ ਬਖਸ਼ ਲਿਓ। ਤੇ ਬਹੁਤ ਵਧੀਆ ਲੱਗਾ ਆਪ ਜੀ ਕੋ ਪਹਿਲੀ ਵਾਰੀ ਦਰਸ਼ਨ ਕੀਤੇ ਆ ਤੇ ਬੜੀਆਂ ਅਸੀਸਾਂ ਦਿੱਤੀਆਂ ਤੁਸਾਂ ਨੇ। ਆਉਣ ਵਾਲੇ ਜਥੇ ਨੂੰ ਜੀ ਆਇਆਂ। ਸਾਰੀ ਸੰਗਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।